ਗੋਰਖਨਾਥ ਕਲੋਨੀ ਨਾ?
ਗੋਰਖਨਾਥ ਕਲੋਨੀ, ਬੜਮਾਜਰਾ।
ਹਾਂਜੀ ਮੈਮ, ਅੱਜ ਜੋ ਕਾਰਵਾਈ ਕੀਤੀ ਗਈ ਹੈ?
ਇਹ ਅੱਜ ਜਿਹੜੀ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਚੱਲਦੇ ਬੀਡੀਓ ਆਫਿਸ ਵੱਲੋਂ ਤੇ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਨਸ਼ਾ ਤਸਕਰ ਹੈਗਾ ਸੰਜੇ ਸ਼ਾਹ, ਉਹਦੀ ਇੱਥੇ ਗੋਰਖਨਾਥ ਕਲੋਨੀ ਵਿੱਚ ਪ੍ਰੋਸੀਡਸ ਆਫ ਕ੍ਰਾਈਮ ਤੋਂ ਜਿਹੜੀ ਉਹਨੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ, ਉਹਦੀ ਡੈਮੋਲੀਸ਼ਨ ਜਿਹੜੀ ਕੀਤੀ ਗਈ ਹੈ।
ਤੇ ਉਹਨਾਂ ਤੇ ਕਿੰਨੇ ਮੁਕੱਦਮੇ ਚੱਲਦੇ ਪਏ ਆ?
ਉਹਦੇ ਤੇ ਪੰਜ ਮੁਕੱਦਮੇ ਹੈਗੇ ਨੇ, ਜਿਨ੍ਹਾਂ ਤੋਂ ਤਿੰਨ ਐਨਡੀਪੀਐਸ ਦੇ ਹੈਗੇ ਨੇ, ਇੱਕ ਚੋਰੀ ਦਾ ਹੈਗਾ ਤੇ ਲੜਾਈ ਝਗੜੇ ਦਾ ਵੀ ਮੁਕੱਦਮਾ ਹੈਗਾ ਉਹਦੇ ਤੇ।
ਠੀਕ ਹੈ।